ਇੱਕ ਸੀ ਸੈਦੇ ਖਾਂ, ਸੈਦੇ ਖਾਂ। ਸੈਦੇ ਖਾਂ ਸੀ ਅਨੰਦਪੁਰ ਸਾਹਿਬ ਦੇ ਕੋਲੇ ਸਰਸਾ ਦੇ ਕਿਨਾਰੇ ਸਤਲੁਜ ਦੇ ਉੱਤੇ ਉਹਦੀ ਬੇੜੀ ਸੀ। ਬੇੜੀ ਦਾ ਸੀਗਾ ਉਹ ਮਲਾਹ, ਸੈਦਾ ਖਾਨ। ਉਹਦੇ ਵਿੱਚ, ਬੇੜੀ ਦੇ ਵਿੱਚ ਬੈਠ ਕੇ ਸੰਗਤ ਜਾਂਦੀ ਹੁੰਦੀ ਸੀ ਅਨੰਦਪੁਰ ਸਾਹਿਬ। ਜਦੋਂ ਸੰਗਤ ਜਾਇਆ ਕਰੇ ਤੇ ਉੱਧਰੋਂ ਆਇਆ ਕਰੇ, ਬਹੁਤ ਉਹ ਗੱਲਾਂ ਸੁਣਾਇਆ ਕਰਨ ਵੀ ਦਸਵੇਂ ਪਾਤਸ਼ਾਹ ਵੀ ਇੰਨਾ ਸੋਹਣੇ ਆ, ਇੰਨੇ ਤੀਰ ਕਮਾਨ ਐ, ਤਲਵਾਰ ਪਾਈ ਆ, ਕਲਗੀ ਲਾਈ ਆ, ਉਹਦੀਆਂ ਸਿਫਤਾਂ ਕਰਿਆ ਕਰੇ ਸੰਗਤ। ਜਿਹੜਾ ਉਹ ਸੈਦਾ ਸੀਗਾ, ਤੇ ਹੁਣ ਸੈਦੇ ਦੇ ਮਨ ਦੇ ਵਿੱਚ ਚਾਹਨਾ ਹੋਣ ਲੱਗ ਵੀ ਮੈਂ ਵੀ ਦਰਸ਼ਨ ਕਰਾਂ ਯਾਰ, ਹੈਂ। ਤੇ ਉਹ ਸੰਗਤ ਤੋਂ ਬਹੁਤ ਬੜੇ ਜਦੋਂ ਪਾਰ ਇੱਧਰ ਲੰਘਾ ਦਿਆ ਕਰੇ, ਉੱਧਰੋਂ ਇੱਧਰ ਲੰਘਾ ਦਿਆ ਕਰੇ, ਸੰਗਤ ਗੱਲਾਂ ਕਰਿਆ ਕਰੇ, ਉਹ ਸੁਣੀ ਜਾਇਆ ਕਰੇ। ਹੁਣ ਬੇੜੀਆਂ ਉੱਥੇ ਦਰਿਆ ਤੇ ਕਈ ਸੀ, ਕੋਈ ਇੱਧਰ ਨੂੰ ਲੰਘਾਉਂਦਾ ਸੀ, ਕੋਈ ਇੱਧਰ ਨੂੰ, ਕੋਈ ਇੱਧਰ ਨੂੰ। ਤੇ ਉਹ ਜਦੋਂ ਨਾ ਕਈ ਦਿਨ ਲੰਘ ਗਏ ਤੇ ਵਡਿਆਈ ਸੰਗਤ ਮਹਾਰਾਜ ਦੀ ਸੁਣੀ, ਕਹਿੰਦਾ ਵੀ ਯਾਰ ਕਿਤੇ ਮੈਨੂੰ ਵੀ ਕਿਤੇ ਦਰਸ਼ਨ ਦੇ ਦੇਣ ਯਾਰ ਮਹਾਰਾਜ। ਤੇ ਸੀ ਗਰੀਬ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਗਰੀਬ ਸੀ। ਲੀੜੇ ਵੀ ਪਾਟੇ, ਮਤਲਬ ਹੈ ਨਹੀਂ ਸੀ ਕੰਮ ਦੇ ਲੀੜੇ ਵੀ, ਜੁੱਤੀ ਪੈਰੀਂ ਵਿਚਾਰਾ ਨੰਗਾ, ਨਿੱਕਰ ਕੱਲੀ ਤੇੜ, ਝੱਗਾ ਵੀ ਪੁਰਾਣਾ ਜਿਹਾ। ਜਦੋਂ ਇਹੋ ਜਿਹੀਆਂ ਗੱਲਾਂ ਕਰਿਆ ਕਰੇ ਤੇ ਭਾਈ ਸੰਗਤ ਉਹ ਸੁਣੀ ਜਾਇਆ ਕਰੇ ਤੇ ਘਰੇ ਜਾ ਕੇ ਲੱਗ ਜਾਇਆ ਕਰੇ ਵੀ ਸੱਚੇ ਪਾਤਸ਼ਾਹ ਯਾਰ ਇਹੋ ਜਿਹੇ ਆ ਵੀ ਸੰਗਤ ਕਹੀ ਜਾਂਦੀ ਆ, ਨਾ ਉਹਨਾਂ ਨੂੰ ਹਿੰਦੂ ਦਾ, ਨਾ ਮੁਸਲਮਾਨ ਦਾ, ਨਾ ਸਿੱਖ ਈਸਾਈ, ਨੂੰ ਤਾਂ ਸਾਰੇ ਹੀ ਇੱਕੋ ਆ, ਸਭ ਨੂੰ ਇੱਕ ਹੀ ਸਮਝਦਾ ਉਹ। ਵੀ ਮੇਰੇ ਵੀ ਕਿਤੇ ਯਾਰ ਉਹਨਾਂ ਨੂੰ ਦਰਸ਼ਨ ਹੋ ਜਾਣ। ਉਹ ਜਦੋਂ ਐਂ ਗੱਲਾਂ ਕਰਦਾ ਕਰਦਾ ਤੇ ਉੱਥੇ ਨਾ ਜਿਹੜੇ ਆਪਦੇ ਨਾਲ ਦੇ ਸੀ, ਉਹਨਾਂ ਕੋਲੇ ਲੱਗ ਗਿਆ ਗੱਲਾਂ ਕਰਨ। ਉਹ ਕਹਿੰਦੇ, "ਜਾ ਪਰੇ ਸੜੇ ਹਾਨ ਨਾ ਹੋਵੇ, ਪਾਟੇ ਤੇਰੇ ਲੀੜੇ ਆ, ਪੈਣ ਪਜਾਮਾ ਤੇਰੇ ਨਹੀਂ ਹੈ, ਹੈਂ, ਤੇ ਪੱਗ ਤੇਰੇ ਨਹੀਂ ਸਿਰ ਤੇ ਹੈ, ਤੇ ਬੁਰਾ ਟੁੱਟੀ ਤੇਰੀ ਬੇੜੀ ਆ, ਤੂੰ ਕਹਿੰਦਾ ਮੈਨੂੰ ਗੁਰੂ ਸਾਹਿਬ ਮਿਲ ਪੈਣ। ਉਹਨਾਂ ਕੋਲ ਤਾਂ ਵੱਡੇ ਵੱਡੇ ਚੋਲਿਆਂ ਵਾਲੇ ਆ, ਦਸਾਲੇ ਸਜਾਉਂਦੇ ਆ ਵਧੀਆ, ਤੇ ਮਹਾਰਾਜ ਦਾ ਆਪਦੇ ਕਲਗੀ ਲਾਈ ਹੁੰਦੀ ਆ, ਤੂੰ ਮਹਾਰਾਜ ਦੇ ਲੀੜੇ ਲਬੇੜਨੇ ਨਾਲ ਲੱਗ ਕੇ, ਹੈਂ, ਮੈਨੂੰ ਮਿਲ ਪੈਣ, ਮੈਨੂੰ ਮਿਲ ਪੈਣ ਲਾਈ ਆ।" ਤੇ ਉਹ ਵਿਚਾਰਾ ਰੋਣ ਲੱਗ ਜਿਆ ਕਰੇ, ਅੱਖਾਂ ਭਰ ਆਇਆ ਕਰੇ, ਯਾਰ ਵੀ ਐਂ ਸੱਚੀ ਯਾਰ ਗਰੀਬ ਨੂੰ ਨਹੀਂ ਨੇੜੇ ਲਾਉਂਦੇ ਉਹ। ਵੀ ਜੇ ਮੈਂ ਕੀ ਹੋ ਗਿਆ ਯਾਰ, ਜੇ ਮੈਂ ਗਰੀਬ ਹਾਂ, ਮੇਰਾ ਜੀ ਤਾਂ ਮੇਰਾ ਵੀ ਕਰਦਾ ਵੀ ਮੈਂ ਮਿਲਾਂ। ਜੇ ਹੁਣ ਮੈਂ ਛੱਡ ਕੇ ਜਾਂਦਾ ਉੱਥੇ ਮਿਲਣ, ਤੇ ਫਿਰ ਮੇਰੀ ਰੋਜੀ ਰੋਟੀ ਨਹੀਂ ਚੱਲਦੀ। ਵੀ ਇਹੀ ਮੈਂ ਚਾਰ ਬੰਦੇ ਲੰਘਾਉਣਾ, ਪੈਸੇ ਮਿਲਦੇ ਆ, ਘਰੇ ਰੋਟੀ ਖਾਂਦੇ ਆ। ਉਹ ਨਾ ਸੰਗਤ ਸ਼ਬਦ ਪੜ੍ਹਦੀ ਹੁੰਦੀ ਸੀਗੀ, ਮੇਰੇ ਆਣ ਮਿਲਾਵੇ ਮੇਰੇ ਪ੍ਰੀਤਮ ਪਿਆਰੇ ਨੂੰ, ਮੇਰਾ ਆਣ ਮਿਲੇ ਮੇਰਾ ਪ੍ਰੀਤਮ ਪਿਆਰਾ, ਮੇਰਾ ਆਣ ਮਿਲੇ। ਉਹ ਕਿਤੇ ਉਹਨਾਂ ਤੋਂ ਸ਼ਬਦ ਸੁਣ ਲਿਆ, ਸਾਰੀ ਰਾਤ ਉਹੀ ਬੋਲੀ ਗਿਆ, ਮੇਰਾ ਪ੍ਰੀਤਮ ਮੈਨੂੰ ਆਣ ਮਿਲੇ, ਮੇਰਾ ਪ੍ਰੀਤਮ ਮੈਨੂੰ ਆਣ ਮਿਲੇ, ਮੇਰਾ ਗੁਰੂ ਗੋਬਿੰਦ ਸਿੰਘ ਮੈਨੂੰ ਆਣ ਮਿਲੇ, ਐਂ ਲਾਈ ਕਰੀ ਗਿਆ ਸਾਰੀ ਰਾਤ ਚਾਅ 'ਚ ਹੀ।
ਜੋ ਤੜਕਿਓਂ ਆਇਆ ਤੇ ਭਾਈ ਉਹ ਨਾਲ ਦੇ ਆਂਹਦੇ ਕਹਿੰਦੇ, "ਓਏ ਅੱਜ ਤਾਂ ਤੇਰੀਆਂ ਅੱਖਾਂ ਉੱਖਾਂ ਸੁੱਜੀਆਂ ਪਈਆਂ ਪਤੰਦਰਾ, ਤੇ ਵੀ ਨੀਂਦਾ ਨੂੰਦਾ ਰਿਹਾ ਵਾ ਤੂੰ ਰਾਤ ਦਾ, ਵੀ ਕੀ ਗੱਲ?" ਹੁਣ ਉਹ ਕੀ ਦੱਸੇ ਵਿਚਾਰਾ ਵੀ ਮੈਂ ਤਾਂ ਸਭ ਦੀ ਗਾਉਂਦਾ ਰਿਹਾ। ਤੇ ਭਾਈ ਐਂ ਕਰਦਾ, ਉਹ ਕਹਿੰਦਾ, "ਉਹ ਤੈਨੂੰ ਨਹੀਂ ਮਿਲਣਾ ਆ ਕੇ ਕਿਸੇ ਨੇ, ਕਿਉਂ ਐਵੇਂ ਤੂੰ ਰੋਜ਼ ਘਾਣੇ ਪਾਈ ਜਾਂਦਾ ਹੁੰਦਾ?" ਉਹ ਭਾਈ ਐਂ ਕਹਿਣ ਲੱਗ ਗਏ। ਉਹ ਕਹਿੰਦਾ ਯਾਰ ਉੱਥੇ ਉਹ ਖੜ੍ਹਾ ਐਂ ਕਰੀ ਜਾਂਦਾ, ਕਹਿੰਦਾ ਸੱਚਾ ਪਾਤਸ਼ਾਹ ਵੀ ਸੰਗਤ ਐਂ ਕਹਿੰਦੀ ਐ ਵੀ ਉਹ ਨਾ ਮੁਸਲਮਾਨਾਂ ਦੇ, ਨਾ ਹਿੰਦੂਆਂ, ਨਾ ਸਿੱਖ, ਸਾਰਿਆਂ ਦੇ ਹੀ ਆ। ਵੀ ਤੂੰ ਵੀ ਇਹ ਮੈਨੂੰ ਟਿੱਚਰਾਂ ਕਰਦੇ ਆ ਰੋਜ਼, ਤੇ ਤੂੰ ਮੈਨੂੰ ਮਿਲ ਸਕਦਾ ਯਾਰ? ਜੇ ਮਿਲ ਪਏ ਤੇ ਮੈਂ ਤੁਹਾਨੂੰ ਪਾਰ ਬੇੜੀ 'ਚ ਬਹਾ ਕੇ ਗੱਲਾਂ ਕਰਾਂ ਤੁਹਾਡੇ ਨਾਲ, ਵੀ ਗੱਲਾਂ ਕਰਾਂ ਮੈਂ ਬੇੜੀ ਦੇ ਵਿੱਚ ਬਹਾ ਕੇ। ਉਹ ਤਾਂ ਹਲੇ ਇੱਧਰ ਨੂੰ ਮੂੰਹ ਕਰਕੇ ਤੇ ਬੇੜੀ ਵਿਚਾਲੇ ਲਈ ਖੜ੍ਹਾ ਦਰਿਆ ਦੇ, ਤੇ ਦਸਵੇਂ ਪਾਤਸ਼ਾਹ ਘੋੜੇ ਤੇ ਪਿਛਲੇ ਪਾਸੇ ਆ ਕੇ ਖੜ੍ਹ ਗਏ। "ਉਹ ਸੈਦਿਆ, ਉਹ ਸੈਦਿਆ, ਉਹ ਸੈਦਿਆ," ਮਹਾਰਾਜ ਵਾਜਾਂ ਮਾਰਦੇ ਆ। ਉਹਨੂੰ ਹਲੇ ਪਤਾ ਨਹੀਂ, ਆਪਦੀ ਉਹ ਉੱਧਰ ਹੀ ਖੁੱਭਿਆ ਪਿਆ। ਜਦੋਂ ਆ ਕੇ ਤੇ ਜਦੋਂ ਉਹਨੇ ਕਿਹਾ ਵੀ ਸੈਦਾ, ਕਹਿੰਦਾ ਕੌਣ? ਕਹਿੰਦਾ ਵੀ ਸੈਦਿਆ ਓਏ ਸੈਦਾ। ਜਦੋਂ ਝਾਕਿਆ ਪਿੱਛੇ ਮੁੜ ਕੇ ਤੇ ਮਹਾਰਾਜ ਦਸਵੇਂ ਪਾਤਸ਼ਾਹ ਖੜ੍ਹੇ। ਕਹਿੰਦੇ, "ਆ ਜਾ, ਕੀ ਗੱਲ ਤੂੰ ਹੁਣ ਸਾਨੂੰ ਝਾਕਦਾ ਨਹੀਂ ਗਾ? 2 ਦਿਨ ਹੋ ਗਏ, 3 ਦਿਨ ਤੈਨੂੰ ਯਾਦ ਕਰਦੇ ਨੂੰ, ਵੀ ਮੈਨੂੰ ਕਿਤੇ ਮਹਾਰਾਜ ਮਿਲ ਪੈਣਗੇ ਯਾਰ, ਵੀ ਅਸੀਂ ਅੱਜ ਆਏ ਆਂ, ਹੈਂ, ਤੈਨੂੰ ਮਿਲਣ, ਤੇ ਤੂੰ ਅੱਜ ਝਾਕਦਾ ਹੀ ਨਹੀਂ, ਕੀ ਗੱਲ ਸੈਦਿਆ?" ਜਦੋਂ ਭਾਈ ਉਹਨੇ ਘੋੜੇ ਤੇ ਦੇਖ ਕੇ ਮਹਾਰਾਜ, ਹਾ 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 ਹਾ, ਬੇੜੀ ਭਜਾਈ, ਜਾ ਕੇ ਰੋਣ ਲੱਗ ਗਿਆ, ਧਾਹਾਂ ਮਾਰੇ ਤੇ ਪੈਰਾਂ ਨੂੰ ਚੁੰਬੜ ਗਿਆ ਮਹਾਰਾਜ ਦੇ ਨੇ, "ਉਹ ਸੱਚਿਆ ਪਾਤਸ਼ਾਹ, ਉਹ ਤੂੰ ਹੈਗਾ, ਉਹ ਗਰੀਬਾਂ ਦਾ ਤੂੰ ਹੈਗਾ ਵਾ, ਉਹ ਮੈਨੂੰ ਤਾਂ ਟਿੱਚਰਾਂ ਬਹੁਤ ਕਰਦੇ ਸੀ ਆਹ, ਹੇ ਸੱਚਾ ਪਾਤਸ਼ਾਹ ਤੂੰ ਧੰਨ ਆ।" ਜਦੋਂ ਐਂ ਕਰਿਆ ਤੇ ਮਹਾਰਾਜ ਨੇ ਚੱਕਿਆ ਤੇ ਗਲ ਨਾਲ ਲਾ ਲਿਆ। ਉਹ ਬੈਠੇ ਦੇਖੀ ਜਾਂਦੇ ਆ, ਜਿਹੜੇ ਉਹਦੇ ਆੜੀ ਸੀ, ਜਿਹੜੇ ਉਹਨੂੰ ਟਿੱਚਰਾਂ ਕਰਦੇ ਸੀ, ਵੀ ਤੈਨੂੰ ਨਾ ਮਿਲ ਪਊਗਾ ਕਿਤੇ ਪਾਟੇ ਲੀੜਿਆਂ ਚ ਆ ਕੇ, ਤੂੰ ਆਪਦੀ ਸ਼ਕਲ ਤਾਂ ਦੇਖ ਤੂੰ, ਫਲਾਨਾ ਧੀੜਾ, ਐਂ ਕਹਿੰਦੇ ਸੀ। ਤੇ ਮਹਾਰਾਜ ਉਹਨੂੰ ਚੱਕੀ ਖੜ੍ਹੇ ਆ ਮੋਢਿਆਂ ਤੇ, ਤੇ ਭਾਈ ਇੰਨਾ ਪਿਆਰ ਕਰਦੇ, ਕਹਿੰਦੇ, "ਚੰਗਾ ਸੈਦਿਆ, ਤੇ ਤੂੰ ਤਾਂ ਕਹਿੰਦਾ ਸੀ ਨਾ ਮੈਂ ਬੇੜੀ ਦੇ ਵਿੱਚ ਬਹਾ ਕੇ ਮਹਾਰਾਜ ਨਾਲ ਤੇ ਪਾਰ ਲੰਘਾਵਾਂ, ਚੱਲ ਫਿਰ ਪਾਰ ਚੱਲੀਏ, ਚੱਲ ਬੇੜੀ ਤੋਰ।" ਤੇ ਮਹਾਰਾਜ ਨੇ ਘੋੜਾ ਬੰਨ੍ਹਿਆ ਤੇ ਬੇੜੀ 'ਚ ਚੜ੍ਹ ਗਏ। ਜਦੋਂ ਚੜ੍ਹ ਗਏ, ਕਹਿੰਦੇ, "ਸੈਦਿਆ, ਕਿੰਨੇ ਪੈਸੇ ਲੈਨਾ ਹੁੰਦਾ?" ਕਹਿੰਦਾ, "ਮਹਾਰਾਜ, ਮੈਂ ਥੋਥੋਂ ਪੈਸੇ ਲੈਣੇ ਆ?" ਉਹ ਕਹਿੰਦਾ, "ਨਹੀਂ, ਤੇਰਾ ਕੰਮ ਆ, ਤੇਰਾ ਇਹ ਰੁਜ਼ਗਾਰ ਆ, ਤੇ ਤੂੰ ਵੀ ਪੈਸੇ ਲੈ ਲਾ।" ਕਹਿੰਦਾ, "ਨਾ ਮਹਾਰਾਜ, ਮੈਂ ਨਹੀਂ ਪੈਸੇ ਲੈਣੇ।" ਉਹ ਕਹਿੰਦਾ, "ਤੂੰ ਮਲਾਹ ਹੈ?" ਤੇ ਸੈਦਾ ਕਹਿੰਦਾ, "ਫਿਰ ਤੁਸੀਂ ਵੀ ਮਲਾਹ ਹੈ, ਮਲਾਹ ਤੋਂ ਮਲਾਹ ਪੈਸੇ ਲੈਂਦਾ ਹੁੰਦਾ?" ਮਹਾਰਾਜ ਕਹਿੰਦੇ ਵੀ ਅਸੀਂ ਕਿਵੇਂ ਮਲਾਹ ਹੈ? ਕਹਿੰਦਾ, "ਮਹਾਰਾਜ, ਤੁਹਾਡਾ ਜਹਾਜ਼ ਬਣਾਇਆ ਵੱਡਾ, ਉੱਥੇ ਹੋਰ ਪਈਆਂ ਹੋਣਗੀਆਂ, ਲੈ ਲਾ। ਤੇ ਵੀ ਅਸੀਂ ਤੈਨੂੰ ਕਿੱਥੋਂ ਤੈਨੂੰ ਵੀ ਦੂਜਾ ਤੂੰ ਗੱਲ ਹੀ ਭੁਲਾਤੀ।
ਮਲਾਹ।
ਆ ਵੀ ਮਲਾਹ ਤੋਂ ਜਾ ਵੀ ਤੂੰ ਵੀ ਮਲਾਹ ਤੇ ਮੈਂ ਵੀ ਮਲਾਹ ਹਾਂ। ਉਹ ਕਹਿੰਦਾ, ਮੈਂ ਕਿੱਥੋਂ? ਮਹਾਰਾਜ ਕਹਿੰਦੇ, ਅਸੀਂ ਕਿੱਥੋਂ ਮਲਾਹ? ਕਹਿੰਦਾ, ਮਹਾਰਾਜ, ਤੁਹਾਡਾ ਤਾਂ ਬਹੁਤ ਵੱਡਾ ਜਹਾਜ਼ ਹੈ, ਤੁਸੀਂ ਸਿੱਖੀ ਦਾ ਭਰ ਭਰ ਪਾਰ ਲੰਘਾਈ ਜਾਂਦੇ ਆ। ਮੈਂ ਤਾਂ ਦਰਿਆ ਹੀ ਲੰਘਾਉਣਾ, ਤੁਸੀਂ ਤਾਂ ਸੱਚਖੰਡ ਵਾੜੀ ਜਾਂਦੇ ਆ ਜਹਾਜ਼ ਤੇ ਚਾੜ੍ਹ ਚਾੜ੍ਹ। ਤੇ ਤੁਸੀਂ ਮੈਨੂੰ ਲੈ ਜਾਓ, ਮੈਂ ਤੁਹਾਨੂੰ ਪਾਰ ਲੰਘਾ ਤਾ, ਤੁਸੀਂ ਮੈਨੂੰ ਪਾਰ ਲੰਘਾ ਦਿਓ।
ਪੈ ਗਿਆ ਉੱਥੇ ਭਚੇਕਣ। ਮਹਾਰਾਜ ਹੋ ਗਏ ਖੁਸ਼। ਕਹਿੰਦੇ ਵੀ ਦੇਖ ਇੰਨੀ ਕੁ ਵਾਟ ਲੰਘਾ ਕੇ ਇਹਨੇ ਤਾਂ ਚੱਕ ਲਿਆ ਕੰਮ। ਉਹ ਕਹਿਣ ਦਾ ਭਾਵ ਵੀ ਓਨੇ ਦੇ ਵਿੱਚ ਹੀ ਨੀਵਾਂ ਹੋ ਗਿਆ ਬਾਹਲਾ। ਜਦੋਂ ਉਹਨਾਂ ਨੇ ਕਿਹਾ ਨਾ ਵੀ ਤੈਨੂੰ ਨਾ ਮਿਲ ਪੈਣਗੇ ਮਹਾਰਾਜ, ਗਰੀਬ ਨੂੰ ਕਿੱਥੇ ਮਿਲਦੇ ਆ, ਤੇਰੇ ਤਾਂ ਲੀੜੇ ਪਾਟੇ ਆ। ਉਹਦੇ ਵਿੱਚ ਉਹ ਨਿਮਰਤਾ ਆ ਗਈ ਹੱਦੋਂ ਵੱਧ। ਉੱਥੇ ਫਿਰ ਮਹਾਰਾਜ ਨੇ ਕਿਹਾ ਵੀ ਆ ਕੇ ਮਿਲੇ। ਫਿਰ ਮਹਾਰਾਜ ਜਦੋਂ ਮਿਲੇ, ਕਹਿੰਦੇ ਮਹਾਰਾਜ ਫਿਰ ਮਲਾਹ ਤੋਂ ਮਲਾਹ ਕਿਤੇ ਪੈਸੇ ਲੈਂਦਾ ਹੁੰਦਾ? ਤੁਸੀਂ ਵੀ ਮਲਾਹ, ਮੈਂ ਵੀ ਮਲਾਹ। ਮਹਾਰਾਜ ਕਹਿੰਦੇ ਅਸੀਂ ਕਾਹਦੇ ਮਲਾਹ? ਕਹਿੰਦੇ ਮਹਾਰਾਜ ਤੁਸੀਂ ਸਿੱਖੀ ਦੇ ਜਹਾਜ਼ ਭਰ ਭਰ ਤੋਰਦੇ ਆ ਤੇ ਮਲਾਹ ਹੀ ਤੋਰਦੇ ਆ ਜਹਾਜ਼ ਨੂੰ।
ਹਾਂ, ਹਾਂ।
ਤੇ ਮੈਂ ਬੇੜੀ ਲਈ ਫਿਰਦਾ, ਮੈਂ ਵੀ ਪਾਰ ਲੰਘਾਉਣਾ, ਤੁਸੀਂ ਵੀ ਲੰਘਾਉਂਦੇ ਆ। ਮੈਂ ਸੋਨੂੰ ਲੰਘਾਤਾ, ਤੁਸੀਂ ਮੈਨੂੰ ਲੰਘਾ ਦਿਓ। ਵੱਟਾ ਸੱਟਾ ਕਰ। ਸਤਿਗੁਰ ਜੀ ਕਹਿੰਦੇ ਹਾਂ ਚੰਗਾ, ਜਾ ਤੂੰ ਤਾਂ ਭੋਲਾ ਬੰਦਾ, ਦੱਸ ਕੇ ਕੀ ਚਾਹੁੰਦਾ? ਕਹਿੰਦਾ ਬਸ ਸੱਚਖੰਡ ਵਾੜ ਦਿਓ, ਤੁਹਾਡੇ ਦਰਸ਼ਨ ਹੁੰਦੇ ਰਹਿਣ। ਕਹਿੰਦੇ ਜਾ ਫਿਰ, ਤੇਰੇ ਨਾਲ ਵਾਅਦਾ ਹੋ ਗਿਆ। ਜਦੋਂ ਹਰੇ ਤੇਰੀ ਉਮਰ ਪਈ ਆ, ਕੋਈ ਨਹੀਂ, ਹਜੇ ਤੂੰ ਕੰਮ ਚਲਾ ਆਪਦਾ, ਜਦੋਂ ਆਏਗਾ ਕੋਈ ਨਹੀਂ ਸਾਡੇ ਕੋਲੇ ਆਏਗਾ, ਸੱਚਖੰਡ ਹੀ ਆਈਂ ਤੂੰ ਯਾਰ, ਕੋਈ ਗੱਲ ਨਹੀਂ। ਤੇ ਫਿਰ ਮਹਾਰਾਜ ਜੀ ਕਹਿੰਦੇ ਐ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ, ਤੇ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਹੈਂ, ਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪ੍ਰੇਮ ਕੀਤਾ ਤੇ ਵੇਲਾ ਪ੍ਰਭ ਪ੍ਰਮਾਤਮਾ ਪਾ ਲਿਆ, ਪਾ ਲਿਆ। ਵੀ ਤੂੰ ਵੀ ਮਲਾਹ ਤੇ ਮੈਂ ਵੀ ਮਲਾਹ, ਮਲਾਹ ਤੋਂ ਮਲਾਹ ਪੈਸੇ ਨਹੀਂ ਲੈਂਦਾ। ਤੇ ਮਹਾਰਾਜ ਉੱਥੇ ਫਸ ਗਏ। ਕਹਿੰਦੇ ਚੰਗਾ ਫਿਰ ਸੈਦਾ, ਜੇ ਮਲਾਹ ਤੋਂ ਮਲਾਹ ਪੈਸੇ ਲੈ, ਫਿਰ ਅਸੀਂ ਵੀ ਨਹੀਂ ਲੈਂਦੇ, ਜਾ ਲੰਘਾਤਾ ਤੈਨੂੰ ਵੀ ਪਾਰ। ਆਏਂ ਆ ਜਾਣੀ ਸੱਚੇ ਪਾਤਸ਼ਾਹ, ਇਹ ਪਤਾ ਨਹੀਂ ਕਿਹੜਿਆਂ ਰੰਗਾਂ 'ਚ ਵੱਸਦਾ।
ਜਦੋਂ ਯਾਦ ਕਰੀ ਆ ਗਿਆ ਉਹਨੇ।
ਹਾਂ।